ਸਤਿਨਾਮ ਪਰਮੰਦਰ ਸੁਖਾਇਆ। ਸਤਿਨਾਮ
ਪਰਮੰਦਰ ਸੁਖਾਇਆ। ਕਲ ਤਾਰਨ ਗੁਰੂ ਨਾਨਕ ਵਜਨ ਤਾਲ ਮ੍ਰਿਦੰਗ ਬਾਬਾ।
ਪੀਰ ਜਗਤ ਗੁਰੂ ਬਾਬਾ।
ਜਹਰ ਪੀਰ ਜਗਤ ਗੁਰੂ ਬਾਬਾ।
ਜਹਰ ਪੀਰ ਜਗਤ ਗੁਰੂ ਬਾਬਾ।
ਜਹਰ ਸਰਬ ਕਲਾ ਭਰਪੂਰ ਤਿਸੈ ਜਗਤਾ, ਆਪ ਦਾ ਸੰਦਾ ਹੋਇਆ ਜੋਤਾ ਤੇਰਾ ਜੀ ਤੇਰਾ।
ਹਰ ਗੁਰਾਂ ਦਾ ਆਇਆ ਜੀ ਮਨਾਇਆ ਸੰਗਤਾਂ ਨੇ, ਅਵਤਾਰ ਗੁਰਾਂ ਦਾ ਆਇਆ ਜੀ ਮਨਾਇਆ ਸੰਗਤਾਂ ਨੇ।
ਸੱਚੇ ਪਾਤਸ਼ਾਹ,
ਸੱਚ ਤੇਰੀ ਕੁਦਰਤ ਸੱਚੇ ਪਾਤਸ਼ਾਹ।
ਤੇਰੀ ਸਿਫਤ ਸਵਾਲਿਓ ਸਰੂਪ ਹੈ, ਤੇਰੀ ਸਿਫਤ ਸਵਾਲਿਓ ਸਰੂਪ ਹੈ। ਜਿਨ ਕੀਤੀ ਤਿਸ ਪਾਰ ਲੰਘਾਈ, ਜਿਨ ਕੀਤੀ ਤਿਸ ਪਾਰ ਲੰਘਾਈ। ਸਾਚਾ ਸਾਹਿਬ ਅਮਿਤ ਵਡਾਈ,
ਸਾਚਾ ਸਾਹਿਬ ਅਮਿਤ ਵਡਾਈ।
ਭਗਤ ਵਛਲ ਦਇਆਲਾ, ਭਗਤ ਵਛਲ ਦਇਆਲਾ, ਸੰਤਾਂ ਕੀ ਪੈਜ ਰਖਦਾ ਆਇਆ।
ਗੁਰ ਪੂਰੈ ਨੂੰ ਰਾਖਿਆ।
ਸੁਣੀ ਅਰਦਾਸ ਸੁਆਮੀ ਮੇਰੇ,
ਸੁਣੀ ਅਰਦਾਸ ਸੁਆਮੀ ਮੇਰੇ।
ਸਰਬ ਕਲਾ ਪੜਿਆ ਰੋਣਕ ਪਾਈ।
ਗਾਵੋ ਸੁਣੋ ਪੜੋ ਨਿਤ ਭਾਈ।
ਗਾਵੋ।
ਸੁਤੜੇ ਸੁਖੀ ਸਮਾਨਾ ਜੋ ਰਤੇ ਸਹਿ ਆਪਣੇ। ਪ੍ਰੇਮ ਵਿਛੋਆ ਧਣੀ ਸਾ ਅਠੇ ਪਹਿਰ ਰਵਾਨਾ। ਸੁਤੜੇ
ਨਾਨਕ ਸਾਚੀ ਜਾਨ
ਪਦ ਤੇ ਉਦਾਹਰਣ ਭੈ ਹਰ।
ਆੜ ਅਨਾਥ ਕੇ ਨਾਮ।
ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਨਾਲ ਹੋ।
ਪ੍ਰਗਟੇ ਨਾਨਕ ਹੋਏ। ਸਭ ਸਿੱਖਨ ਕੋ ਸੁਖ ਦੇ।
ਲੈ ਪਏ ਤੁਮ ਸਮਰਾਥੀ ਅਕਾਥੀ ਅਗੋਚਰ ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ ਕੀ ਅਰਦਾਸ ਕੀ।
ਨਾਲ ਹੋ ਜਾਓ।
ਐਸੇ ਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸਾਰੇ ਸੰਸਾਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਅਵਤਾਰ ਪੁਰਬ ਪੰਜ ਸੌ ਪਚਵੰਜਵਾਂ ਮਨਾਇਆ ਜਾ ਰਿਹਾ, ਉੱਥੇ ਅੱਜ ਨਵਾਂ ਕਿਲ੍ਹਾ ਵਿਖੇ ਵੀ ਗੁਰਦੁਆਰਾ ਸ਼ਹੀਦ ਸਥਾਨ ਵਿਖੇ ਅਖੰਡ ਜਾਪਾਂ ਦੇ ਭੋਗ ਪਾਏ ਗਏ। ਉਪਰੰਤ ਰਾਗੀ ਜੱਥਾ ਗਿਆਨੀ ਭਗਵੰਤ ਸਿੰਘ ਜੀ ਸਾਡੇ ਕੋਲ ਪਹੁੰਚੇ ਹੋਏ ਆ, ਉਹਨਾਂ ਨੇ ਹਾਜ਼ਰੀ ਭਰਨੀ ਆ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਸਮੂਹ ਸੰਗਤਾਂ ਬੇਅੰਤ ਸੇਵਾਵਾਂ ਕਰਦੀਆਂ ਨੇ। ਐਨ ਆਰ ਆਈ ਸੰਗਤਾਂ ਮਾਇਆ ਪੱਖੋਂ ਕਾਫੀ ਸੇਵਾ ਕਰਦੀਆਂ, ਸਾਡੇ ਆਪਣੇ ਨਗਰ ਦੀ ਸੰਗਤ ਅਤੇ ਇਲਾਕੇ ਦੀ ਸੰਗਤ। ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਾਨੂੰ ਮਿਸ਼ਨ ਦਿੱਤਾ ਹੋਇਆ, ਨਾਮ ਜਪੋ, ਵੰਡ ਛਕੋ ਅਤੇ ਕਿਰਤ ਕਰੋ, ਉਸ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਫਲਸਫੇ ਨੂੰ ਲੈ ਕੇ ਅੱਜ ਜਿੱਥੇ ਆਪਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਗੁਰਪੁਰਬ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠੇ ਆ, ਉਹ ਮਨਾਇਆ ਜਾ ਰਿਹਾ। ਅਤੇ ਨਗਰ ਨਵਾਂ ਕਿਲ੍ਹਾ ਵਿਖੇ ਵੀ ਦੇਖੋ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜੋ ਲੰਗਰ ਦੀ ਪ੍ਰਥਾ ਆਰੰਭ ਕੀਤੀ ਸੀ, ਵੀਹ ਰੁਪਈਏ ਦਾ ਲੰਗਰ ਸਾਡੇ ਵਾਸਤੇ ਵੀਹ ਰੁਪਈਏ ਦੀ ਐਫ ਡੀ ਕਰਵਾਈ ਸੀ, ਉਹ ਅੱਜ ਤੱਕ ਸੰਸਾਰ ਦੇ ਕੋਲੋਂ ਨਹੀਂ ਮੁੱਕੀ। ਔਰ ਚਾਹ ਪਕੌੜਿਆਂ ਦਾ ਲੰਗਰ ਅੰਮ੍ਰਿਤ ਵੇਲੇ ਤੋਂ ਹੀ ਚੱਲ ਰਿਹਾ ਔਰ ਉੱਧਰ ਅਖੰਡ ਜਾਪਾਂ ਦੇ ਭੋਗ ਪਏ, ਨਾਲ ਦੀ ਨਾਲ ਹੀ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ। ਸੰਗਤਾਂ ਦੇ ਵਿੱਚ ਇੰਨਾ ਕੁ ਉਤਸ਼ਾਹ ਆ, ਇੰਨੀ ਕੁ ਸੰਗਤਾਂ ਦੇ ਉੱਤੇ ਕਿਰਪਾ ਹੈ ਕਿ ਸਾਰੀਆਂ ਸੰਗਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਫਲਸਫੇ ਨੂੰ ਸਮਰਪਿਤ ਆ, ਕਿਉਂਕਿ ਗੁਰਬਾਣੀ ਦੇ ਅੰਦਰ ਜੋ ਸਤਿਗੁਰੂ ਜੀ ਨੇ ਸਾਨੂੰ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸੁਨੇਹਾ ਦਿੱਤਾ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਬਿਲਾਲੋ। ਔਰ ਉਹਨਾਂ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਨੂੰ ਬੇਅੰਤ ਸੰਗਤਾਂ ਆ ਜੀ ਜਿਹੜੀਆਂ ਆਪਣੀ ਦਸਵੰਧ ਵੀ ਕੱਢਦੀਆਂ, ਔਰ ਮਾਇਆ ਦੀ ਜਿਹੜੀ ਦਸਵੰਧ ਆ ਉਹ ਤਾਂ ਕੱਢਦੀਆਂ ਹੀ ਕੱਢਦੀਆਂ, ਮਾਇਆ ਵੀ ਪਾਉਂਦੀਆਂ ਗੁਰੂ ਕੇ ਲੰਗਰਾਂ ਵਾਸਤੇ, ਪਰ ਜਿਹੜੀ ਹੈਗੀ ਆ ਆਪਣੇ ਜੀਵਨ ਦੇ ਵਿੱਚੋਂ ਸਵਾਸਾਂ ਦਾ ਵੀ ਹਿੱਸਾ ਕੱਢਦੇ ਆ। ਦੇਖੋ, ਜੇ ਸੰਗਤ ਆ, ਸੰਗਤ ਦੇ ਵਿੱਚ ਵੀ ਹਾਜ਼ਰੀ ਭਰਨੀ ਆ ਔਰ ਪੰਗਤ ਦੇ ਵਿੱਚ ਵੀ ਹਾਜ਼ਰੀ ਭਰਨੀ, ਲੰਗਰ ਛਕ ਲਿਆ, ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜੋ ਸਾਨੂੰ ਉਪਦੇਸ਼ ਕੀਤਾ ਹੈ, ਨਾਮ ਜਪੋ, ਵੰਡ ਛਕੋ ਅਤੇ ਕਿਰਤ ਕਰੋ। ਸਤਿਗੁਰਾਂ ਨੇ ਆਪ ਵੀ ਕਿਰਤ ਕੀਤੀ, ਕਰਤਾਰਪੁਰ ਦੇ ਅੰਦਰ ਖੇਤੀ ਕੀਤੀ ਦੇਖੋ, ਅਤੇ ਆਪਾਂ ਕਿਰਤੀ ਵੀ ਹਾਂ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਿੱਖ ਬਣ ਕੇ ਆਉਣ ਵਾਲੇ ਸਾਡੀ ਜਨਰੇਸ਼ਨ ਨੂੰ, ਬੱਚਿਆਂ ਨੂੰ ਔਰ ਸੰਸਾਰ ਨੂੰ ਸੁਨੇਹਾ ਦਈਏ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਿਹੜੇ ਸਿੱਖ ਨੂੰ ਦੇਖਣਾ ਚਾਹਿਆ ਸੀ ਕਿ ਉਹ ਪਰਉਪਕਾਰੀ ਵੀ ਹੋਵੇ, ਦਇਆ ਵੀ ਕਰੇ, ਨਿਤਨੇਮੀ ਵੀ ਹੋਵੇ, ਬਾਣੀ ਵੀ ਪੜ੍ਹੇ ਅਤੇ ਨਾਲ ਨਾਲ ਕਿਰਤ ਵੀ ਕਰੇ। ਐਸਾ ਨਹੀਂ ਕਿ ਉਹ ਕੇਵਲ ਅਤੇ ਕੇਵਲ ਰੱਬ ਦਾ ਨਾਂ ਲੈਂਦਾ ਆ ਅਤੇ ਉਹ ਕਿਰਤ ਨਹੀਂ ਕਰਦਾ। ਨਹੀਂ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਕਿਰਤ ਦੇ ਨਾਲ ਵੀ ਜੋੜਿਆ ਹੈ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਿਰਪਾ ਕਰ ਦੇਣ, ਪੂਰਾ ਸੰਸਾਰ ਕਿਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਫਲਸਫੇ ਨੂੰ, ਸਤਿਗੁਰਾਂ ਦੇ ਉਪਦੇਸ਼ ਨੂੰ ਸਮਝ ਆਵੇ ਅਤੇ ਸਾਰਾ ਸੰਸਾਰ ਸੌਖਾ ਹੋ ਸਕਦਾ ਹੈ।
ਕੋਈ ਦੁੱਖ ਹੀ ਨਹੀਂ ਰਹਿਣਗੇ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਡੇ ਉੱਤੇ ਬੇਅੰਤ ਕਿਰਪਾ ਕੀਤੀਆਂ, ਚਾਰ ਉਦਾਸੀਆਂ ਕੀਤੀਆਂ। ਸੱਜਣ ਠੱਗ ਵਰਗੇ, ਕੌਡੇ ਰਾਖਸ਼ ਵਰਗੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਰੱਬ ਦਾ, ਪਰਮਾਤਮਾ ਦਾ ਸੁਨੇਹਾ ਦਿੱਤਾ। ਸੁਲਤਾਨਪੁਰ ਬੇਰ ਸਾਹਿਬ ਦੇਖੋ, ਆਪ ਵੇਈਂ ਨਦੀ ਦੇ ਅੰਦਰ ਇਸ਼ਨਾਨ ਕਰਕੇ ਨਾਮ ਜਪਦੇ, ਬਾਣੀ ਪੜ੍ਹਦੇ। ਔਰ ਭਾਈ ਮਰਦਾਨਾ ਜੀ ਦੇਖੋ, ਕਿੰਨੀ ਕਿਰਪਾ ਕੀਤੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ। ਇੰਨਾ ਵੱਡਾ ਸਾਥ ਭਾਈ ਮਰਦਾਨਾ ਜੀ ਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ। ਦੇਖੋ, ਸਤਿਗੁਰੂ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਇੱਕ ਬਤੌਰ ਗੁਰੂ ਘਰ ਦਾ ਗ੍ਰੰਥੀ ਹੋਣ ਦਾ ਕਰਕੇ ਔਰ ਢਾਡੀ ਜਥੇ ਦੇ ਪ੍ਰਚਾਰਕ ਹੋਣ ਕਰਕੇ ਵੀ ਇੱਕ ਸੰਸਾਰ ਨੂੰ ਸੁਨੇਹਾ ਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਉੱਤੇ ਚੱਲ ਕੇ ਆਪਾਂ ਸੰਸਾਰ ਨੂੰ ਬਾਣੀ ਦੇ ਨਾਲ ਜੋੜੀਏ, ਆਪ ਬਾਣੀ ਪੜ੍ਹੀਏ ਔਰ ਕਿਰਤ ਕਰਕੇ, ਨਾਮ ਜਪ ਕੇ, ਵੰਡ ਕੇ ਛਕ ਕੇ ਅਸੀਂ ਇਸ ਜੀਵਨ ਨੂੰ ਸਫਲਿਆਂ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।